ਮਜੀਠੀਏ ਵਰਗਿਆਂ ਨੂੰ ਹੱਥ ਪਾਉਣ ਵਾਸਤੇ ਜਿਗਰਾ ਚਾਹੀਦਾ। ਬੜੇ ਫੋਨ ਆਏ ਸਾਨੂੰ, ਕਹਿੰਦੇ ਤੂੰ ਨਾ ਪੰਗੇ ਲਓ ਬਈ ਯਾਰ, ਇਹ ਵੱਡੇ ਨੇ ਆਏ ਨੇ। ਮੈਂ ਕਿਹਾ ਵੱਡੇ ਨੇ, ਵੱਡੇ ਹੋਣਗੇ, ਘਰੇ ਹੋਣਗੇ, ਕਾਨੂੰਨ ਤੋਂ ਵੱਡੇ ਨਹੀਂ ਹੈਗੇ। ਜਿੱਦੇ ਸਾਰਾ ਕੁਝ ਮਿਲ ਗਿਆ ਤਾਂ ਨਾਭੇ ਜਾ ਕੇ ਕਰੇ ਦਰਸ਼ਨ ਉਹਦੇ। ਹੁਣ ਕਹਿੰਦੇ ਕਿ ਮੈਨੂੰ ਆਹ ਦਿਓ, ਬੈਰ ਕੱਢ ਦਿਓ। ਮੈਂ ਕਿਹਾ ਕੀ ਗੱਲ, ਚਮਰੌਦ ਦਾ ਕਿੱਲਾ ਜਿੱਤ ਕੇ ਆਇਆ, ਬੈਰ ਕੱਢ ਦਈਏ? ਤੇ ਲੋਕਾਂ ਦੇ ਧੀਆਂ ਪੁੱਤਾਂ ਨੂੰ ਮਾਰ ਕੇ ਆਏ ਹੋ, ਸੱਥਰ ਵਿਛਾ ਕੇ ਆਏ ਹੋ ਚਿੱਟੇ ਰੰਗ ਦੇ। ਲਾਲ ਬੱਤੀ ਵਾਲੀਆਂ ਗੱਡੀਆਂ ਚਿੱਟਾ ਜਾਂਦਾ ਸੀ ਤੇ ਪੁਲਿਸ ਨੂੰ ਨਾਕੇ ਤੇ ਵਾਇਰਲੈਸ ਜਾਂਦੀ ਸੀ, ਇੰਨੇ ਨੰਬਰ ਗੱਡੀ ਆ, ਰੋਕਣੀ ਨਹੀਂ, ਮਾਲ ਜਾ ਰਿਹਾ, ਸਮਾਨ ਜਾ ਰਿਹਾ। ਨਸਲ ਕੁਸ਼ੀਆਂ ਦੇ ਕੇਸ ਚੱਲਣੇ ਚਾਹੀਦੇ, ਨਸਲ ਕੁਸ਼ੀਆਂ ਦੇ। ਇਹਨਾਂ ਤੇ ਪਰਿਵਾਰਾਂ ਦੇ ਪਰਿਵਾਰ ਖਤਮ ਕਰਕੇ ਰੱਖਤੇ ਇਹਨਾਂ ਨੇ। ਜੇਲ੍ਹ 'ਚ ਮੈਨੂੰ ਆਹ ਦਿਓ ਖਾਣ ਨੂੰ, ਆਹ ਸਰਾਣਾ ਦਿਓ, ਆਹ ਦਿਓ। ਲੈ ਦੱਸ, ਭੂਆ ਦੇ ਪਿੰਡ ਆਏ ਆ। ਉਹ ਤਾਂ ਫਿਰ ਉਹੀ ਮਿਲੂ ਜਿਹੜਾ ਭਾਈ ਉੱਥੇ ਬਾਕੀਆਂ ਨੂੰ ਮਿਲਦਾ ਆ। ਸਾਰੇ ਹੀ ਲੱਗ ਗਏ ਉਹਦੇ ਨਾਲ, ਉਹਦੇ ਹੱਕ 'ਚ। ਕੈਪਟਨ ਅਮਰਿੰਦਰ ਉਹਦੇ ਹੱਕ 'ਚ ਬੋਲਿਆ, ਚੰਨੀ ਉਹਦੇ ਹੱਕ 'ਚ, ਬਿੱਟੂ ਉਹਦੇ ਹੱਕ 'ਚ, ਖਹਿਰਾ ਉਹਦੇ ਹੱਕ 'ਚ। ਫਿਕਰ ਨਾ ਕਰਿਓ ਤੁਸੀਂ। ਆ ਪੋਸਟਰ ਪੋਸਟਰ ਜੇ ਜਾਂ ਜਿਹੜੇ ਇਹਨਾਂ ਦੇ ਆ ਜਿਹੜੇ ਫਿਰਦੇ ਨੇ YouTube Facebook ਜਿਹੜੇ, ਇਹਨਾਂ ਦੇ ਜਵਾਬ ਜੂਬ ਦੇ ਦਿਆ ਕਰੋ, ਤੁਹਾਡਾ ਕੋਈ ਕੰਮ ਨਹੀਂ। ਇੱਧਰ ਇੱਧਰੋਂ ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਹੈ, ਇਹਨਾਂ ਤੋਂ ਕਿਸੇ ਨੂੰ ਪਾਲਾ ਨਹੀਂ ਟੱਪਣ ਦਿੰਦਾ ਮੈਂ। ਤੁਸੀਂ ਤੁਸੀਂ ਸਾਥ ਦੇ ਦਿਓ ਬਸ।